ਤੁਸੀਂ ਉਹਦਾ ਵੀਡੀਓ ਬਣਾ ਲੈਂਦੇ ਭਾਵੇਂ।
ਹਾਂਜੀ, ਹਾਂਜੀ। ਵੀਡੀਓ ਬਣਾ ਲਓ।
ਬਾਕੀ ਕਿਹੜੀ ਜਗ੍ਹਾ ਅਨਾਉਂਸ ਕਰਨੀ ਹੈ? ਦਿਓਲ ਸਟੂਡੀਓ। ਇਹਦੇ ਪ੍ਰਧਾਨ ਜੀ ਸ਼ਰਮਾ ਜੀ ਦੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਮੈਂ ਤੁਹਾਡਾ ਆਪਣਾ ਲੋਕ ਗਾਇਕ ਹਾਕਮ ਬਖਤੜੀ ਵਾਲਾ, ਪ੍ਰਧਾਨ ਲੋਕ ਗਾਇਕ ਕਲਾ ਮੰਚ ਐਚ ਇੰਟਰਨੈਸ਼ਨਲ। ਸੋ ਅੱਜ ਮੈਂ ਬੜੀ ਖੁਸ਼ੀ ਦੇ ਨਾਲ ਅਨਾਉਂਸ ਕਰ ਰਿਹਾ, ਆਪਣੇ ਪਰਿਵਾਰ ਦੇ ਵਿੱਚ ਬੈਠਾ ਜੀ, ਮਲਕੀਤ ਦਿਓਲ ਸਟੂਡੀਓ ਡਾਬਾ ਦੇ ਵਿੱਚ, ਜਿਹਦੀ ਅੱਜ ਦੀ ਇਸ ਮੀਟਿੰਗ ਦੀ ਪ੍ਰਧਾਨਗੀ ਉਹ ਸਾਡੇ ਮਾਨਯੋਗ ਰਕੇਸ਼ ਸ਼ਰਮਾ ਜੀ ਕਰ ਰਹੇ ਹੈ। ਲੋਕ ਗਾਇਕ ਕਲਾ ਮੰਚ ਦੀ ਇਕਾਈ ਦੀ ਡਾਬਾ ਦੀ ਚੋਣ ਹੋਈ ਹੈ, ਜਿਸ ਦੇ ਵਿੱਚ ਸਰਦਾਰ ਮਲਕੀਤ ਸਿੰਘ ਦਿਓਲ ਪ੍ਰੈਜ਼ੀਡੈਂਟ ਹੋਣਗੇ ਇੱਥੋਂ ਦੇ, ਸਰਦਾਰ ਰੁਪਿੰਦਰ ਸਿੰਘ ਜੀ ਵਾਈਸ ਪ੍ਰੈਜ਼ੀਡੈਂਟ ਨੇ, ਬਹੁਤ ਮਿਹਰਬਾਨੀ। ਤੇ ਸਰਦਾਰ ਜਸਵਿੰਦਰ ਸਿੰਘ ਜੀ ਰੰਗੀ ਉਰਫ ਬਿੱਟੂ ਜੀ, ਇਹ ਸਾਡੇ ਮੰਚ ਦੇ ਡਾਬਾ ਇਕਾਈ ਦੇ ਚੇਅਰਮੈਨ ਨੇ। ਐਗਜ਼ੈਕਟਿਵ ਮੈਂਬਰਾਂ ਦੇ ਵਿੱਚ ਸਰਦਾਰ ਮਲਕੀਤ ਸਿੰਘ, ਮੈਂ ਦੱਸਿਆ ਜਿਸ ਤਰ੍ਹਾਂ ਪ੍ਰਧਾਨ ਸਾਹਿਬ, ਰੁਪਿੰਦਰ ਸਿੰਘ ਜੀ, ਇਹ ਗੀਤਕਾਰ ਨੇ, ਮੇਰੇ ਵਰਗੇ ਹੈ, ਸਾਡੇ ਵਾਈਸ ਪ੍ਰੈਜ਼ੀਡੈਂਟ ਨੇ, ਤੇ ਜਸਵਿੰਦਰ ਸਿੰਘ ਜੀ ਰੰਗੀ ਸਾਹਿਬ ਚੇਅਰਮੈਨ ਸਾਹਿਬ ਸਾਡੇ, ਬਹੁਤ ਬਹੁਤ ਧੰਨਵਾਦ। ਅਵਤਾਰ ਵਰਮਾ ਹੈ ਜੀ, ਵੀਡੀਓ ਡਾਇਰੈਕਟਰ ਨੇ, ਇਹਦੇ ਐਗਜ਼ੈਕਟਿਵ ਮੈਂਬਰ ਨੇ ਜੀ। ਰਜੇਸ਼ ਜੀ ਜੀ ਵੀਡੀਓ ਡਾਇਰੈਕਟਰ ਨੇ, ਬਹੁਤ ਮਿਹਰਬਾਨੀ। ਕਮਲ ਨੈਣ ਕਾਲੀਆ ਸਾਹਿਬ, ਮੁਖਵਿੰਦਰ ਸਿੰਘ ਜੀ, ਪੁਨੀਤ ਸਿੰਗਰ ਹੈ ਜੀ, ਪੁਨੀਤ ਸਹਿਗਲ ਸਾਹਿਬ, ਜੀਤ ਸ਼ਰਮਾ ਜੀ, ਮੁਹੰਮਦ ਖਾਨ ਜੀ, ਹਰਪ੍ਰੀਤ ਜੀ ਮਠਾਰੂ ਸਾਹਿਬ ਤੇ ਦੂਸਰੇ ਸਾਡੇ ਹਰਪ੍ਰੀਤ ਸਿੰਘ ਜੀ, ਬਹੁਤ ਮਿਹਰਬਾਨੀ, ਬਹੁਤ ਬਹੁਤ ਧੰਨਵਾਦ। ਗਿਆਨ ਸਿੰਘ ਜੀ ਖੁਰਮੀ, ਸਤਿਕਾਰਯੋਗ ਮੇਰੇ ਬੇਟਾ ਜੀ ਨਰਿੰਦਰ ਨੂਰ ਜੀ, ਕੀ ਨਾਂ ਜੀ, ਅਜੇ ਰੰਧਾਵਾ ਸਾਹਿਬ, ਸੀਰਤ ਜੋਧੇਵਾਲ ਬਸਤੀ ਹੈ ਜੀ। ਇਹਨਾਂ ਨੂੰ ਤਾਂ ਬੇਨਤੀ ਕਰਾਂਗੇ ਵੀ ਉੱਧਰ ਆਪਾਂ ਜੋਧੇਵਾਲ ਵੀ ਆਪਣੀ ਇਕਾਈ ਦਾ ਗਠਨ ਕਰਨਗੇ। ਮਿਹਰਬਾਨੀ ਹੈ, ਬਹੁਤ ਬਹੁਤ ਧੰਨਵਾਦ। ਮੈਨੂੰ ਦੱਸ ਦਿਓ, ਮੈਂ ਆਪਣੇ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਉੱਧਰ ਕਹਿ ਦੂੰਗਾ। ਸ਼ੰਕਰ ਪੰਡਿਤ ਜੀ ਅਹਿਮਦਗੜ੍ਹ ਤੋਂ ਨੇ, ਬਹੁਤ ਬਹੁਤ ਧੰਨਵਾਦ। ਸੰਜੀਵ ਸਾਹਨੇਵਾਲ ਤੋਂ, ਬਹੁਤ ਮਿਹਰਬਾਨੀ। ਉੱਥੇ ਸੋਹਣ ਸਿਕੰਦਰ ਜੀ ਉਹਨਾਂ ਨੂੰ ਕਹਿ ਕੇ ਸਾਹਨੇਵਾਲ ਵੀ ਇਕਾਈ ਦਾ ਗਠਨ ਦੁਬਾਰਾ ਤੋਂ ਕਰਾਂਗੇ, ਮੀਟਿੰਗ ਰੱਖ ਲਿਓ ਜਦੋਂ ਮਰਜ਼ੀ, ਬਹੁਤ ਮਿਹਰਬਾਨੀ। ਸੰਜੀਵ ਜੀ ਸਾਹਨੇਵਾਲ ਸਾਹਿਬ, ਸਰਦਾਰ ਗੁਰਚਰਨ ਸਿੰਘ ਜੀ, ਇਹ ਕੀ ਲਿਖਿਆ ਜੀ? ਬਸ ਉਦੋਂ ਦੱਸ ਦਿਓ।
ਚਰਨ ਸਿੰਘ ਜੀ, ਅਕੈਡਮੀ ਵਾਲੇ।
ਅਕੈਡਮੀ ਹੈ, ਹਾਂਜੀ, ਗੁਰਚਰਨ ਸਿੰਘ ਜੀ ਅਕੈਡਮੀ ਵਾਲੇ ਅਤੇ ਅਮਨ ਵਰਮਾ ਜੀ ਡੀਜੇ, ਜੱਸੀ ਭਾਜੀ ਸਾਡੇ, ਜੋਸ਼ੀ ਜੀ, ਜੋਸ਼ੀ ਭਾਜੀ, ਬਹੁਤ ਬਹੁਤ ਧੰਨਵਾਦ। ਤੇ ਸਰਦਾਰ ਭੁਪਿੰਦਰ ਸਿੰਘ ਜੀ ਦਿਓਲ ਸਾਹਿਬ ਸਾਡੇ ਇਸੇ ਮਾਰਕੀਟ ਤੋਂ, ਇਹ ਸਾਡੇ ਲੋਕ ਗਾਇਕ ਕਲਾ ਮੰਚ ਦੀ ਸਾਡੀ ਇੱਥੋਂ ਦੀ ਇਕਾਈ ਹੈ। ਤੇ ਮੈਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਪਰਿਵਾਰ 'ਚ ਦਿਨੋਂ ਦਿਨ ਬਹੁਤ ਹੀ ਖੂਬਸੂਰਤ ਸੱਜਣਾਂ ਦਾ ਵਾਧਾ ਹੋ ਰਿਹਾ ਹੈ। ਹੋਰ ਵੀ ਸਾਡੀਆਂ ਅਜ਼ੀਜ਼ ਮੇਰੀਆਂ ਬੇਟੀਆਂ ਆਈਆਂ ਨੇ ਨਾਲ, ਉਹਨਾਂ ਦੇ ਨਾਂ ਨਹੀਂ ਲਿਖੇ, ਤਾਂ ਚੰਗੀ ਗੱਲ, ਉਹ ਕਲਾਕਾਰ ਨੇ, ਉਹਨਾਂ ਦੇ ਪਰਿਵਾਰ, ਉਹਨਾਂ ਦੇ ਨਾਂ ਜ਼ਰੂਰ ਲਿਖਿਆ ਕਰੋ ਨਾਲ ਦੀ ਨਾਲ। ਬਹੁਤ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ। ਕੀ ਨਾਂ ਬੇਟੀ ਦਾ?
ਸੀਰਤ ਬੇਟੀ ਹੈ, ਸੀਰਤ।
ਸੀਰਤ ਕੌਰ। ਅੱਛਾ, ਅੱਛਾ।
ਜੋਧੇਵਾਲ ਬਸਤੀ।
ਸੀਰਤ ਕੌਰ, ਮੈਂ ਬੋਲਿਆ ਨਹੀਂ।
ਉਹਦਾ ਨੰਬਰ ਵੀ ਰਿਲੀਜ਼ ਕਰਦਾ।
ਠੀਕ ਹੈ ਜੀ, ਸੀਰਤ ਬੇਟਾ। ਤੇ ਦੂਸਰੀ ਬੇਟੀ ਦਾ ਇੱਕ ਹੋਰ ਮੀਡੀਆ ਤੋਂ ਆਏ ਹੋਏ ਨੇ, ਉਹਨਾਂ ਦਾ ਨਾਂ ਕੀ ਸੀ?
ਮਨਿੰਦਰ।
ਮਨਿੰਦਰ ਕੌਰ। Thank you ਬੇਟਾ ਜੀ, ਜੀ ਆਇਆਂ ਨੂੰ, ਬਹੁਤ ਮਿਹਰਬਾਨੀ। ਸਾਨੂੰ ਤੁਸੀਂ ਇਸੇ ਤਰ੍ਹਾਂ ਮਾਣ ਹੈ ਤੁਹਾਡੇ ਤੇ ਕਿ ਸਾਨੂੰ ਤੁਸੀਂ ਕਵਰੇਜ ਦਿੰਦੇ ਰਹੋਗੇ ਇਸੇ ਤਰ੍ਹਾਂ। ਤੇ
ਲੱਭਾ ਜੀ।
ਹਾਂ, ਲੱਭਾ, ਉਹ ਤਾਂ ਸਾਡਾ, ਉਹ ਮੇਰਾ ਪੁੱਤ ਹੈ ਜੀ, ਲਖਵੀਰ ਲੱਭਾ ਜੀ।
ਅਜੀਤ ਅਖਬਾਰ ਤੋਂ।
ਹਾਂ।
ਕੁਲਵੰਤ ਸੱਪਲ।
ਕੁਲਵੰਤ ਕੁਲਵੰਤ ਸਿੰਘ ਜੀ ਸੱਪਲ ਸਾਹਿਬ ਸਾਡੇ ਮੀਡੀਆ ਤੋਂ ਅਜੀਤ, ਅਦਾਰਾ ਅਜੀਤ ਵੱਲੋਂ ਆਏ ਹੋਏ ਨੇ।
ਸਿੰਘ ਸੱਪਲ।
ਬਹੁਤ ਬਹੁਤ ਮਿਹਰਬਾਨੀ, ਬਹੁਤ ਧੰਨਵਾਦ।
ਪੰਜਾਬੀ ਜਾਗਰਣ ਤੋਂ ਕੁਲਵਿੰਦਰ ਸਿੰਘ ਢੁੱਡੀਕੇ।
ਕੁਲਵਿੰਦਰ ਸਿੰਘ ਜੀ, ਪਲਵਿੰਦਰ ਸਿੰਘ ਜੀ ਢੁੱਡੀਕੇ ਸਾਡੇ ਪੰਜਾਬੀ ਜਾਗਰਣ ਤੋਂ, ਬਹੁਤ ਬਹੁਤ ਧੰਨਵਾਦ, ਆਏ ਹੈ। ਅਸੀਂ ਉਹਨਾਂ ਨੂੰ, ਇਹ ਚੌਥਾ ਥੰਮ੍ਹ ਹੈ ਸਾਡੀ ਦੁਨੀਆ ਦਾ ਮੀਡੀਆ। ਮੀਡੀਆ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਹੈ। ਸਾਡੀ ਸੋਚ ਨੂੰ, ਸਾਡੇ ਕੰਮ ਨੂੰ, ਸਾਡੇ ਵਰਕ ਨੂੰ ਥੋੜ੍ਹਾ ਥੋੜ੍ਹਾ ਉਭਾਰਿਆ ਜਾਵੇ। ਮੇਰੀ ਬੇਨਤੀ ਹੈ, ਧਿਆਨ ਰੱਖਣਗੇ ਸਾਡੇ ਸਾਥੀ। ਸੋ
ਚੜ੍ਹਦੀ ਕਲਾ।
ਮੈਂ ਉਹਨਾਂ ਨੂੰ ਫੋਨ ਕਰਦਾ ਕਰਦਾ ਰਹਿ ਗਿਆ। ਕਾਕਾ ਜੀ ਨੂੰ ਮੈਂ ਕਹਿ ਸਕਦਾ ਫੋਨ ਕਰ ਦਿਓ। ਰਵਿੰਦਰ ਨਿੱਝਰ ਜੀ is my brother, ਉਹ ਸਾਡੇ ਚੜ੍ਹਦੀ ਕਲਾ ਤੋਂ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਤੇ ਬਹੁਤ ਹੀ ਮਿਹਰਬਾਨੀ ਆ, ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ। ਸ਼ਰਮਾ ਜੀ, ਇੱਧਰ ਆਓ, ਪਿੱਛੇ ਆ ਜਾਓ, ਇੱਧਰ ਆ ਜਾਓ, ਮੇਰੇ ਕੋਲ ਆ ਜਾਓ। ਤੇ ਬਹੁਤ ਹੀ ਧੰਨਵਾਦ ਤੁਹਾਡਾ ਸਾਰਿਆਂ ਦਾ, ਤੁਹਾਨੂੰ ਮੁਬਾਰਕਾਂ ਨੇ। ਤੇ ਯੋਧੇ ਬਣ ਕੇ ਬਸ ਖੜ੍ਹੇ ਹੋ ਜਾਂਦੇ ਆਪਾਂ, ਸਾਰੇ ਖੜ੍ਹੇ ਹੋ ਜਾਂਦੇ।
ਖੜ੍ਹੇ ਹੋ ਜਾਓ ਸਗੋਂ ਵਧੀਆ ਹੋ ਜਾਊ।
ਬਹੁਤ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ, thank you. ਜੁਗ ਜੁਗ ਜੀਓ, ਵੱਸਦੇ ਰਹੋ। ਆਓ ਕਰਾਂਗੇ,
ਉਹ ਬਾਅਦ ਚ ਗਰੁੱਪ ਕਰ ਲਿਓ ਨਾ।
ਆ ਕਰੀਏ ਪਹਿਲਾਂ, ਇਹ ਕੀ ਹੈ ਜੀ, ਕੈਸਲ ਨਹੀਂ ਹੈ? ਉੱਥੇ, ਇੱਥੇ ਕਰੀਏ ਨਾ, ਫਿਰ ਹੁਣ ਨਾਲ ਖੜ੍ਹਾ ਹੋਣਾ ਪੈਣਾ।
ਇੱਥੇ ਹੀ ਕਰੀਏ ਭਾਜੀ, ਇੱਥੇ ਗੱਲ ਨਹੀਂ ਬਣਨੀ ਨਾ।